ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਾਡੇ ਖਾਸ ਪ੍ਰੋਗਰਾਮ ਬਾਣੀ ਦੇ ਵਿੱਚ ਦੇਸ਼ ਦੁਨੀਆ ਦੀ ਸਾਰੀ ਸੰਗਤ ਦਾ ਬਹੁਤ-ਬਹੁਤ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਗੁਰੂ ਕੀ ਬਖਸ਼ਿਸ਼ ਕੀਤੀ ਗੁਰਫਤਿਹ ਦੀ ਸਾਂਝ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਅੱਜ ਦੇ ਖਾਸ ਮਹਿਮਾਨ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਖਾਲਸਾ। ਭਾਈ ਸਾਹਿਬ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵਿਚਾਰ ਦੀ ਸ਼ੁਰੂਆਤ ਕਰੀਏ ਸੰਗੀਤ ਨੂੰ ਲੈ ਕੇ, ਤਾਂ ਸਭ ਤੋਂ ਪਹਿਲਾਂ ਮੈਂ ਇਹੀ ਸਵਾਲ ਪੁੱਛਣਾ ਚਾਹਾਂਗੀ ਆਪਣੇ ਦਰਸ਼ਕਾਂ ਦੇ ਜ਼ਰੀਏ ਕਿ ਸੰਗੀਤ ਸਭ ਤੋਂ ਪਹਿਲਾਂ ਕਿੱਥੋਂ ਉਪਜਿਆ? ਕਿਉਂਕਿ ਬਹੁਤ ਵਾਰੀ ਮਨ ਦੇ ਵਿੱਚ ਸਵਾਲ ਆਉਂਦਾ ਕਿ ਸਭ ਤੋਂ ਪਹਿਲਾਂ ਕਿਸ ਨੇ ਗਾਇਆ ਹੋਵੇਗਾ, ਕੀ ਗਾਇਆ ਹੋਵੇਗਾ, ਕਿੱਥੋਂ ਸੰਗੀਤ ਪੈਦਾ ਹੋਇਆ ਹੋਵੇਗਾ। ਇਹੀ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੀ।
ਦਰਅਸਲ ਇਹ ਸਵਾਲ ਜਿਹੜਾ ਤੁਸੀਂ ਕੀਤਾ ਹੈ, ਇਹ ਬੜਾ ਪੇਚੀਦਾ ਹੈ
ਜੀ।
ਔਰ ਇਤਿਹਾਸਕ ਤੇ ਮਿਥਿਹਾਸਕ ਤੌਰ ਤੇ ਇਹਦੇ ਬਾਰੇ ਕਈ ਮਿਥਾਵਾਂ ਨੇ।
ਜੀ।
ਇੱਕ ਤਾਂ ਇਹ ਕਿ ਜਦੋਂ ਇਨਸਾਨ ਦੀ ਉਤਪਤੀ ਹੋਈ, ਜੀਵ ਪੈਦਾ ਹੋਇਆ ਇਸ ਦੁਨੀਆ ਤੇ,
ਜੀ ਜੀ।
ਜਿਹੜਾ ਪਹਿਲਾ ਇਨਸਾਨ ਸੀ ਉਹ ਪ੍ਰਭੂ ਪਰਮਾਤਮਾ ਨੇ ਜਿਹੜਾ ਇੱਥੇ ਪੈਦਾ ਕੀਤਾ ਸੰਸਾਰ ਦੇ ਵਿੱਚ, ਕੁੱਲ ਕਾਇਨਾਤ ਵਿੱਚ ਜਿਹੜਾ ਆਇਆ ਹੈ,
ਜੀ।
ਉਹਦੀ ਜਿਹੜੀ ਮੁੱਢਲੀ ਸਿੱਖਿਆ ਪਰਮਾਤਮਾ ਨੇ ਦੇ ਕੇ ਉਸ ਨੂੰ ਤੋਰਿਆ ਸੀ, ਉਹ ਬੜਾ ਸ਼ੀਰੀ, ਮਿੱਠਾ ਤੇ ਸਵੀਟ ਸੀ, ਬਹੁਤ ਸੁੰਦਰ ਬੋਲਦਾ ਸੀ, ਮਿੱਠਾ ਬੋਲਦਾ ਸੀ।
ਜੀ।
ਇੱਕ ਤਾਂ ਇਹ ਕਿ ਜਦੋਂ ਪਹਿਲਾ ਇਨਸਾਨ ਆਪਸ ਵਿੱਚ ਗੁਫ਼ਤਗੂ ਕਰਦਾ ਸੀ ਤੇ ਉਹਦੀਆਂ ਗੱਲਾਂ ਵਿੱਚ ਇਤਨੀ ਮਿਠਾਸ ਸੀ ਤੇ ਇੰਝ ਲੱਗਦਾ ਸੀ ਜਿਵੇਂ ਗੱਲਬਾਤ ਵਿੱਚੋਂ ਹੀ ਸੰਗੀਤ ਉਪਜ ਰਿਹਾ ਹੋਵੇ।
ਜੀ ਜੀ।
ਨੰਬਰ 1 ਗੱਲ ਇਹ ਹੈ।
ਜੀ।
ਜਿੰਨਾ ਪੌਣ ਪਾਣੀ ਸਾਗਰ ਸਨ ਔਰ ਬਨਸਪਤੀ ਸੀ, ਪੰਛੀਆਂ ਦੀ ਚਹਿਚਹਾਟ ਸੀ। ਪਹਿਲਿਆਂ 'ਚ ਜਦੋਂ ਸ਼ੋਰਗੁਲ ਇਤਨਾ ਨਹੀਂ ਸੀ, ਦੁਨੀਆ ਇੰਨੀ ਨਹੀਂ ਸੀ, ਪ੍ਰਦੂਸ਼ਣ ਨਹੀਂ ਸੀ, ਉਹਨਾਂ ਦੀ ਜਿਹੜੀਆਂ ਆਵਾਜ਼ਾਂ ਸੀ ਇੰਨੀਆਂ ਟਿਕੀਆਂ ਹੋਈਆਂ ਸੀ, ਆਪਣੇ ਆਪ ਵਿੱਚ ਸੰਗੀਤ ਪੈਦਾ ਕਰਦੀਆਂ ਸੀ।
ਬਿਲਕੁਲ। ਬਿਲਕੁਲ।
ਮਨੁੱਖ ਨੇ ਸਾਗਰ ਦੀਆਂ ਛੱਲਾਂ ਤੋਂ, ਪੰਛੀਆਂ ਦੀਆਂ ਆਵਾਜ਼ਾਂ ਤੋਂ, ਬਨਸਪਤੀ ਦੀ ਸਰਸਰਾਹਟ ਤੋਂ ਇਹ ਸਾਰਾ ਕੁਝ ਕਬੂਲਿਆ।
ਜੀ।
ਮਿੱਠਾ ਤੋਂ ਪਹਿਲਾਂ ਹੀ ਬੋਲਦਾ ਸੀ
ਬਿਲਕੁਲ।
ਔਰ ਮੰਨਿਆ ਜਾਂਦਾ ਕਿ ਇੱਥੋਂ ਸੰਗੀਤ ਦੀ ਉਤਪਤੀ ਹੁੰਦੀ ਹੈ,
ਜੀ, ਕੁਦਰਤ ਤੋਂ ਕਹਿ ਸਕਦੇ ਹਾਂ।
ਕੁਦਰਤ ਤੋਂ ਹੀ, ਕਾਇਨਾਤ ਦੇ ਵਿੱਚੋਂ ਸੰਗੀਤ ਉਤਪਤ ਹੁੰਦਾ ਹੈ।
ਜੀ।
ਮਨੁੱਖ ਦੇ ਨਾਲ ਹੀ ਬਾਅਦ ਵਿੱਚ ਇਹ ਆ ਜਾਂਦਾ। ਜਿਵੇਂ ਜਿਵੇਂ ਮਨੁੱਖ ਦੀ ਸੋਚ ਉੱਚੀ ਹੁੰਦੀ ਗਈ ਜਾਂ ਮਨੁੱਖ ਵਿਕਸਿਤ ਹੁੰਦਾ ਗਿਆ, ਸੰਗੀਤ ਵੀ ਵਿਕਸਿਤ ਹੁੰਦਾ ਗਿਆ।
ਜੀ ਜੀ। ਜੀ।
ਪਹਿਲੇ ਪਹਿਲੇ ਵਿੱਚ ਸੰਗੀਤ ਦੀ ਵਰਤੋਂ ਜਿਹੜੀ ਕੀਤੀ ਜਾਂਦੀ ਸੀ, ਮਨੁੱਖ ਨੇ ਉਸ ਦੀ ਵਰਤੋਂ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਆਰਾਧਨਾ ਲਈ ਕੀਤੀ।
ਜੀ ਜੀ।
ਉਹਨੂੰ ਕਹਿੰਦੇ ਆ ਭਗਤੀ ਸੰਗੀਤ।
ਬਿਲਕੁਲ।
ਪ੍ਰਭੂ ਦੀ ਭਗਤੀ ਕਰਨ ਲਈ ਜਿਵੇਂ ਅਸੀਂ ਬਹੁਤ ਗੱਲਾਂ ਵੀ ਕਰੀਏ ਪ੍ਰਭੂ ਦੀਆਂ ਜਾਂ ਪਾਠ ਵੀ ਕਰੀਏ ਤੇ ਮਿੱਠਾ ਬੋਲਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਬਿਲਕੁਲ।
ਸਮਾਜਿਕ ਤੌਰ ਤੇ ਆਪਣੇ ਪਿਤਾ ਨੂੰ ਬੁਲਾਈਏ ਤੇ ਉਹਨੂੰ ਬੜਾ ਮਿੱਠਾ ਬੋਲੀਏ ਤੇ ਉਹ ਤੁਹਾਡੇ ਆਖੇ ਲੱਗ ਜਾਂਦਾ ਹੈ।
ਹਾਂਜੀ।
ਕਰਖਤ ਬੋਲੋਗੇ ਤੇ ਉਹ ਨਹੀਂ ਲੱਗਦਾ ਹੈ। ਮਨੁੱਖ ਨੇ ਮਿੱਠਾ ਬੋਲ ਕੇ ਸੰਗੀਤਕ ਆਵਾਜ਼ ਦੇ ਕੇ ਭਗਤੀ ਸ਼ੁਰੂ ਕੀਤੀ, ਉਹਨੂੰ ਭਗਤੀ ਰਸ ਕਹਿੰਦੇ ਆ।
ਜੀ ਬਿਲਕੁਲ।
ਸੰਗੀਤ ਦਾ ਜਦੋਂ ਆਗਾਜ਼ ਹੋਇਆ ਤੇ ਮਨੁੱਖ ਨੇ ਉਸ ਨੂੰ ਭਗਤੀ ਕਰਨ ਲਈ ਵਰਤਿਆ। ਉਸ ਨੇ ਸੋਚਿਆ ਕਿ ਇਸ ਤੋਂ ਵੱਡਾ ਕੋਈ ਸਾਧਨ ਨਹੀਂ ਕਿ ਪਰਮਾਤਮਾ ਨੂੰ ਇੱਕ ਸੁਰ ਵਿੱਚ, ਲੈਅ ਵਿੱਚ, ਤਾਲ ਵਿੱਚ ਅੱਛੇ ਤਰੀਕੇ ਨਾਲ ਉਹਨੂੰ ਯਾਦ ਕੀਤਾ ਜਾਵੇ।
ਜੀ।
ਇਹ ਗੱਲ ਪਰਿਪੂਰਨ ਪਰਮਾਤਮਾ ਨੂੰ ਬਹੁਤ ਚੰਗੀ ਲੱਗੀ। ਸਭ ਤੋਂ ਜ਼ਿਆਦਾ ਉਹਨਾਂ ਨੂੰ ਇਹ ਪਸੰਦ ਆਈ ਜਦੋਂ ਕੋਈ ਇਨਸਾਨ ਮਿੱਠਾ ਬੋਲੇ, ਜਦੋਂ ਸੰਗੀਤਕ ਧੁਨਾਂ ਉਹਦੇ ਅੰਦਰੋਂ ਫੁੱਟਣ। ਫਿਰ ਵਿਕਸਿਤ ਹੁੰਦਾ ਗਿਆ। ਜਿਹੜੇ ਪਹਿਲੇ ਪਹਿਲੇ ਅਵਤਾਰ ਹੋਏ ਹੈ, ਚਾਹੇ ਉਹ ਵਿਸ਼ਨੂੰ ਹੈ, ਚਾਹੇ ਉਹ ਬ੍ਰਹਮਾ ਹੈ, ਚਾਹੇ ਉਹ ਸ਼ਿਵਜੀ ਹੈ, ਮਿਥਿਹਾਸਕ ਤੌਰ 'ਤੇ ਇਹਨੂੰ ਲੈ ਲਓ ਜਾਂ ਇਤਿਹਾਸਕ ਤੌਰ 'ਤੇ ਲੈ ਲਓ, ਜੋ ਸਾਡੇ 'ਚ ਗਥਾਵਾਂ ਚੱਲ ਰਹੀਆਂ ਨੇ।
ਹਾਂਜੀ। ਜੀ।
ਕਿਸੇ ਕੋਲ ਇਕਤਾਰਾ ਸੀ, ਕਿਸੇ ਕੋਲ ਸੰਖਨਾਦ ਸੀ, ਕਿਸੇ ਕੋਲ ਡਮਰੂ ਸੀ, ਉਹ ਵੀ ਇੱਕ ਸੰਗੀਤ ਸੀ।
ਜੀ ਬਿਲਕੁਲ। ਇੱਥੇ ਇਹ ਇੱਕ ਹੋਰ ਕੁਐਸਚਨ ਵੀ ਆਉਂਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸੰਖਨਾਦ, ਡਮਰੂ, ਤਾਂ ਫਿਰ ਇਹ ਪਹਿਲਾ ਸਾਜ਼ ਹੈ ਜਿਹੜਾ, ਪਹਿਲਾ ਇੰਸਟਰੂਮੈਂਟ ਕਿਹੜਾ ਆਇਆ ਹੋਏਗਾ ਦੁਨੀਆ ਤੇ?
ਸਭ ਤੋਂ ਪਹਿਲਾਂ ਜਿਹੜਾ ਇੰਸਟਰੂਮੈਂਟ ਉਹ ਇਕਤਾਰਾ ਆਇਆ।
ਜੀ।
ਪਹਿਲਾ ਇਕਤਾਰਾ ਆਇਆ, ਜਿਹਨੂੰ ਅੱਜ ਕੱਲ੍ਹ ਤਾਨਪੁਰਾ ਕਹਿੰਦੇ ਆ। ਮੁੜ ਕੇ ਦੋ ਤਾਰਾ ਹੋ ਗਿਆ, ਫਿਰ ਇਹ ਚਾਰ ਤਾਰਾਂ ਹੋ ਗਈਆਂ ਤਾਨਪੁਰੇ ਦੀਆਂ, ਲੇਕਿਨ ਹੁਣ ਤਾਂ ਉਹ ਇਲੈਕਟ੍ਰੋਨਿਕ ਹੋ ਗਿਆ, ਹੁਣ ਤੇ ਮੋਬਾਈਲਾਂ ਵਿੱਚ ਵੀ ਆ ਗਿਆ।
ਬਿਲਕੁਲ।
ਇੱਕ ਤਾਰੇ ਤੋਂ ਹੀ ਸ਼ੁਰੂ ਹੁੰਦਾ ਹੈ। ਭਾਵੇਂ ਤੁਸੀਂ ਸਾਰੀਆਂ ਕਹਾਣੀਆਂ ਸੁਣੀਆਂ, ਚਾਹੇ ਉਹ ਮੀਰਾ ਸੀ, ਉਹ ਵੀ ਇੱਕ ਤਾਰਾ ਵਜਾਉਂਦੀ ਸੀ।
ਜੀ। ਹੂੰ।
ਔਰ ਵਿਸ਼ਨੂੰ ਦੇ ਹੱਥ ਵਿੱਚ ਵੀ ਤੁਸੀਂ ਦੇਖਿਆ ਹੋਏਗਾ ਫੋਟੋ ਦੇ ਉੱਤੇ ਜਿਹੜੀ ਕਲਾਕਾਰ ਨੇ ਬਣਾਈ ਹੋਈ ਹੈ, ਮੁਸੱਵਰ ਨੇ ਜਿਹੜੀ ਫੋਟੋ ਬਣਾਈਆਂ ਹੋਈਆਂ।
ਜੀ ਜੀ।
ਔਰ ਇੱਥੋਂ ਤੱਕ ਕਿ ਸੰਗੀਤ ਦੀ ਉਤਪਤੀ ਜਿਵੇਂ ਜਿਵੇਂ ਇਹ ਉਤਪਤੀ ਹੁੰਦੀ ਗਈ, ਜ਼ਿਆਦਾ ਹੁੰਦੀ ਗਈ, ਗੁਣੀਜਨ ਪੈਦਾ ਹੁੰਦੇ ਗਏ, ਉਹ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਰਾਗਾਂ 'ਚ ਬਦਲਦੇ ਗਏ ਵਕਤ ਦੇ ਮੁਤਾਬਕ।
ਜੀ।
ਲੇਕਿਨ ਕਰਵਟ ਲਈ ਜ਼ਮਾਨਾ ਬਦਲਦਾ ਗਿਆ, ਇਸ ਦੇ ਵਿੱਚ ਚਾਰ ਰਸ ਆ ਗਏ।
ਜੀ।
ਵੇਦਾਂ ਦੇ ਮੁਤਾਬਕ ਚਾਰ ਰਸ ਨੇ। ਪਹਿਲਾ ਭਗਤੀ ਰਸ ਸੀ, ਦੂਸਰਾ ਕਰੁਣਾ ਰਸ ਸੀ, ਤੀਸਰਾ ਬੀਰ ਰਸ ਤੇ ਚੌਥਾ ਸ਼ਿੰਗਾਰ ਰਸ।
ਜੀ।
ਅਸਲ 'ਚ ਜਦੋਂ ਸੰਗੀਤ ਦੀ ਉਤਪਤੀ ਹੁੰਦੀ ਹੈ, ਲੋਕਾਂ ਨੇ ਇਸ ਦੀ ਵਰਤੋਂ ਸਿਰਫ ਤੇ ਸਿਰਫ ਪ੍ਰਭੂ ਪਰਮਾਤਮਾ ਦੀ ਆਰਾਧਨਾ ਕਰਨ ਲਈ ਕੀਤੀ।
ਜੀ।
ਫਿਰ ਥੋੜ੍ਹਾ ਜਦੋਂ ਵਿਕਸਿਤ ਹੋਏ ਲੋਕ, ਪਹਿਲਾਂ ਉਮਰਾਂ ਬਹੁਤ ਹਜ਼ਾਰਾਂ ਸਾਲਾਂ ਦੀ ਹੁੰਦੀਆਂ ਸੀ ਮਨੁੱਖਾਂ ਦੀਆਂ ਜਦੋਂ ਉਤਪਤੀ ਹੁੰਦੀ ਹੈ।
ਜੀ।
ਕੋਈ ਵੈਰ ਨਹੀਂ ਸੀ, ਵਿਰੋਧ ਨਹੀਂ ਸੀ, ਕਿਸੇ ਨਾਲ ਕੋਈ ਲੜਾਈ ਨਹੀਂ ਸੀ, ਝਗੜਾ ਨਹੀਂ ਸੀ, ਕੁਝ ਨਹੀਂ, ਸ਼ਾਂਤ ਚਿੱਤ ਰਹਿੰਦੇ ਸਨ, ਜਿਹਨੂੰ ਸਤਯੁਗ ਕਹਿ ਲਿਆ ਜਾਵੇ।
ਬਿਲਕੁਲ ਬਿਲਕੁਲ।
ਫਿਰ ਜਦੋਂ ਲੋਕ ਜਦੋਂ ਮੌਤ ਸ਼ੁਰੂ ਹੋਈ, ਲੋਕਾਂ ਦੇ ਮਰਨੇ ਸ਼ੁਰੂ ਹੋਏ, ਜਿਹੜਾ ਪੈਦਾ ਹੋਇਆ ਸੀ ਉਹਨੇ ਮਰਨਾ ਤਾਂ ਸੀਗਾ, ਉਹਦੇ ਵਿੱਚੋਂ ਫਿਰ ਕਰੁਣਾ ਰਸ ਪੈਦਾ ਹੋਇਆ।
ਬਿਲਕੁਲ।
ਕਰੁਣਾ ਹੁੰਦਾ ਬੈਰਾਗ, ਰੁਦਨ।
ਜੀ ਜੀ।
ਉਹ ਫਿਰ ਲੋਕੀ ਜਦੋਂ ਕਿਸੇ ਦਾ ਕੋਈ ਵਿਛੜਦਾ ਸੀ, ਹਜ਼ਾਰਾਂ ਸਾਲ ਜਾਂ ਸੈਂਕੜੇ ਸਾਲ ਵਿੱਚ ਰਹਿੰਦਾ ਸੀ, ਤਾਂ ਫਿਰ ਉਹ ਰੋਂਦੇ ਸੀ।
ਹਾਂਜੀ।
ਉਹਦੇ ਵਿੱਚੋਂ ਫਿਰ ਕਰੁਣਾ ਰਸ, ਬੈਰਾਗਮਈ ਰਾਗ ਪੈਦਾ ਹੋਇਆ, ਜਿਵੇਂ ਸ੍ਰੀ ਰਾਗ ਹੈ, ਪੂਰੀਆ ਰਾਗ ਹੈ, ਸ਼ਿਵਰੰਜਨੀ ਰਾਗ ਹੈ, ਮਾਰੂ ਰਾਗ ਹੈ, ਇਹ ਕਰੁਣਾ ਰਸ 'ਚ ਰਾਗ ਆ ਜਾਂਦੇ ਆ।
ਜੀ। ਜੀ।
ਫਿਰ ਥੋੜ੍ਹਾ ਮਨੁੱਖ ਸਿਆਣਾ ਹੁੰਦਾ ਗਿਆ ਅਤੇ ਮਨੁੱਖ ਲਾਲ ਲਕੀਰਾਂ ਵਾਹੁਣ ਲੱਗ ਪਿਆ, ਅਲੱਗ ਅਲੱਗ ਦੇਸ਼ ਬਣਨ ਲੱਗ ਪਏ, ਦੇਸ਼ਾਂ ਦੀਆਂ ਵੰਡੀਆਂ ਪੈ ਗਈਆਂ ਅਤੇ ਫਿਰ ਝਗੜੇ ਸ਼ੁਰੂ ਹੋ ਗਏ।
ਜੀ ਜੀ।
ਝਗੜੇ ਸ਼ੁਰੂ ਹੋ ਗਏ ਅਤੇ ਫਿਰ ਜਦੋਂ ਲੜਾਈਆਂ ਹੋਣੀਆਂ ਤਾਂ ਫਿਰ ਉਹਦੇ ਵਿੱਚੋਂ ਬੀਰ ਰਸ ਨੇ ਜਨਮ ਲਿਆ।
ਜਨਮ ਲਿਆ। ਜੀ।
ਬੀਰ ਰਸ ਉਹ ਆ ਜਿਹਦੇ ਨਾਲ ਮਨੁੱਖ ਦੇ ਅੰਦਰ ਸੁਣ ਕੇ ਜੋਸ਼ ਆਵੇ, ਡੌਲੇ ਫਰਕਣ, ਰਗਾਂ 'ਚ ਖੂਨ ਖੌਲੇ।
ਜੀ।
ਉਹ ਜੋ ਲੜਾਈਆਂ 'ਚ ਟਕਾ ਟਕ ਲੜਾਈ ਹੁੰਦੀ ਸੀ, ਉਹਦੇ ਵਿੱਚੋਂ, ਉਹਦੀਆਂ ਟਣਕਾਰ ਵਿੱਚੋਂ ਬੀਰ ਰਸ ਪੈਦਾ ਹੁੰਦਾ ਹੈ। ਜੈਕਾਰਿਆਂ ਵਿੱਚੋਂ, ਯਾ ਅਲੀ ਜਾਂ ਜਿਸ ਤਰ੍ਹਾਂ ਵੀ ਜਿਸ ਵੀ ਕੌਮ ਦੇ ਜਿਹੋ ਜਿਹੇ ਨਾਅਰੇ ਸੀ, ਉਹ ਬੀਰ ਰਸ ਪੈਦਾ ਹੋਇਆ।
ਬਿਲਕੁਲ।
ਫਿਰ ਦੁਨੀਆ ਜਦੋਂ ਬਹੁਤ ਸ਼ੈਤਾਨੀ ਦੀ ਹੱਦ ਤੱਕ ਚਲੇ ਗਈ, ਫਿਰ ਸ਼ਿੰਗਾਰ ਰਸ ਆਉਂਦਾ ਹੈ।
ਜੀ।
ਦਰਅਸਲ ਸ਼ਿੰਗਾਰ ਰਸ ਦੀ ਵੀ ਕੋਈ ਕੁਆਲਿਟੀ ਸੀ ਪਹਿਲਾਂ। ਸਭ ਤੋਂ ਪਹਿਲਾਂ ਜਿਹੜਾ ਸ਼ਿੰਗਾਰ ਰਸ ਸੀ, ਇਹ ਵੱਡੇ ਵੱਡੇ ਰਾਜਿਆਂ, ਮਹਾਰਾਜਿਆਂ ਔਰ ਪੁਰਾਣੇ ਵਕਤ ਦੇ ਅਵਤਾਰਾਂ ਦੇ ਦਰਬਾਰੀ ਗਵੱਈਆਂ ਦੇ ਰੂਪ ਵਿੱਚ ਸੀ। ਉਹ ਦਰਬਾਰ ਵਿੱਚ ਜਿਹੜੇ ਗਵੱਈਏ ਹੁੰਦੇ ਸੀ, ਉਹਨਾਂ ਨੇ ਸ਼ਿੰਗਾਰ ਰਸ ਨੂੰ ਇਖਤਿਆਰ ਕੀਤਾ।
ਜੀ। ਹਾਂਜੀ।
ਉਹ ਪਹਿਲਾਂ, ਪਰ ਰਿਵਾਜ ਇਹ ਰਿਹਾ ਕਿ ਪਹਿਲਾਂ ਉਹ ਭਗਤੀ ਰਸ ਦੇ ਵਿੱਚ ਇੱਕ ਚੀਜ਼ ਗਾਇਨ ਕਰਦੇ ਸੀ। ਅੱਜ ਵੀ ਕਈ ਗਾਇਕ ਹੈ ਸ਼ਿੰਗਾਰ ਰਸ ਵਾਲੀ ਪਹਿਲੋਂ ਕੋਈ ਸ਼ਬਦ ਪੜ੍ਹਨਗੇ ਜਾਂ ਕੋਈ ਹੋਰ ਕੁਝ ਪੜ੍ਹਨਗੇ, ਹਾਂ, ਆਰਾਧਨਾ ਕਰਨੀ।
ਬਿਲਕੁਲ, ਪਰਮਾਤਮਾ ਦੀ ਆਰਾਧਨਾ ਕਰਨ। ਜੀ ਜੀ।
ਫਿਰ ਉਹ ਜਿਹੜਾ ਵੱਡੇ ਵੱਡੇ ਰਾਜੇ ਮਹਾਰਾਜੇ ਸੀ ਸਟੇਟਾਂ ਦੇ ਹੁੰਦੇ ਸੀ, ਇੱਕ ਦੂਜੇ ਸਟੇਟਾਂ ਵਿੱਚ ਦਰਬਾਰੀ ਗਵੱਈਆਂ ਦੇ ਮੁਕਾਬਲੇ ਹੁੰਦੇ ਸੀ।
ਜੀ।
ਉਹਦੇ ਵਿੱਚ ਪਹਿਲਾਂ ਭਗਤੀ ਰਸ ਅਤੇ ਫਿਰ ਸ਼ਿੰਗਾਰ ਰਸ ਉਹਦੇ ਲਈ ਉਹਦਾ ਇੱਕ ਮੇਨ ਹੁੰਦਾ ਸੀ, ਜਿਹਦੇ ਵਿੱਚ ਸਰੰਗੀ ਨੂੰ ਘੁੰਗਰੂ ਵਗੈਰਾ ਵੀ ਬੰਨੇ ਹੁੰਦੇ ਸੀਗੇ, ਮਰਦੰਗ ਦੀ ਵਰਤੋਂ ਕੀਤੀ ਜਾਂਦੀ ਸੀਗੀ, ਤਬਲਾ ਤੇ ਬਾਅਦ 'ਚ ਅਮੀਰ ਖੁਸਰੋ ਵੇਲੇ ਆਇਆ ਔਰ ਉਹਦੇ 'ਚ ਮੁਕਾਬਲੇ ਹੁੰਦੇ ਸੀਗੇ।
ਹੂੰ ਹੂੰ। ਜੀ।
ਉਹਦੇ ਸ਼ਿੰਗਾਰ ਰਸ ਦੇ ਬੋਲ ਵੀ ਇਸ ਤਰੀਕੇ ਦੇ ਹੁੰਦੇ ਸੀ ਕਿ ਜਿਵੇਂ ਉਹ ਇਹ ਇੱਕ ਦੂਸਰੇ ਨੂੰ ਲੁਭਾਉਂਦਾ ਹੈ, ਕੋਈ ਇਸਤਰੀ ਮਰਦ ਨੂੰ ਲੁਭਾਉਂਦੀ ਹੈ, ਮਰਦ ਇਸਤਰੀ ਨੂੰ ਲੁਭਾਉਂਦਾ ਹੈ।
ਜੀ।
ਲੇਕਿਨ ਉਹਨੂੰ ਵੀ ਦੋ ਤਰੀਕੇ ਨਾਲ ਲਿਆ ਜਾਂਦਾ ਸੀ, ਰੂਹਾਨੀਅਤ ਦੇ ਤੌਰ 'ਤੇ, ਸੂਫੀਆਨਾ ਤੌਰ 'ਤੇ, ਭਾਵੇਂ ਉਹਨੂੰ ਤੁਸੀਂ ਰੱਬ ਵੱਲ ਲਾ ਲਓ ਅਤੇ ਭਾਵੇਂ ਸਮਾਜ ਵੱਲ ਲਾ ਲਓ।
ਜੀ। ਹੂੰ।
ਫਿਰ ਇਹ ਵੱਡੇ ਵੱਡੇ ਦਰਬਾਰਾਂ ਚੋਂ ਨਿਕਲ ਕੇ ਕੋਠਿਆਂ 'ਤੇ ਸੰਗੀਤ ਆ ਗਿਆ।
ਜੀ।
ਪੁਰਾਣੇ ਜ਼ਮਾਨਿਆਂ ਵਿੱਚ ਇੱਥੇ ਮਾਈ ਸੇਵਾ ਬਾਜ਼ਾਰ ਵੀ ਅੰਮ੍ਰਿਤਸਰ ਕੋਠੇ ਹੁੰਦੇ ਸਨ ਔਰ ਅੱਜ ਵੀ ਸ਼ਹਿਰਾਂ ਵਿੱਚ ਨਿਸ਼ਾਨੀਆਂ ਨੇ ਇਸ ਦੀਆਂ ਹੈਗੀਆਂ।
ਹੂੰ ਹੂੰ
ਕੋਠਿਆਂ 'ਤੇ ਸੰਗੀਤ ਚਲੇ ਗਏ, ਉੱਥੇ ਸਰੰਗੀ ਵੱਜਦੀ ਸੀਗੀ ਘੁੰਗਰੂ ਪਾ ਕੇ, ਅਤੇ ਵਕਤ ਦੀ ਜਿਹੜੀ ਬਾਈ ਹੁੰਦੀ ਸੀ ਉਹ ਨੱਚਦੀ ਸੀ, ਜਿਹੜੀ ਮਸ਼ਹੂਰ ਹੁੰਦੀ ਸੀ, ਅਤੇ ਨਵਾਬ ਲੋਕ ਉੱਥੇ ਉਹਨੂੰ ਸੁਣਨ ਆਉਂਦੇ ਸੀ। ਬੜਾ ਪੈਸਾ ਉਹਨਾਂ ਉੱਤੇ ਲੁਟਾਇਆ ਜਾਂਦਾ ਸੀ, ਭਾਵੇਂ ਲਾਹੌਰ ਹੀਰਾ ਮੰਡੀ ਲਾ ਲਓ, ਕਿਤੇ ਵੀ ਲਾ ਲਓ।
ਜੀ।
ਲੇਕਿਨ ਉਹਦਾ ਵੀ ਕੁਝ ਮਿਆਰ ਸੀ ਸੰਗੀਤ ਦਾ। ਉਹ ਸਿਰਫ ਕਲਾਸੀਕਲ ਜਾਂ ਨੀਮ ਕਲਾਸੀਕਲ, ਠੁਮਰੀ, ਦਾਦਰਾ, ਕਜਰੀ ਵਗੈਰਾ ਹੁੰਦਾ ਸੀ, ਉਹ ਆਹ ਨਹੀਂ ਸੀ ਹੁੰਦਾ।
ਬਿਲਕੁਲ ਬਿਲਕੁਲ।
ਫਿਰ ਜਦੋਂ ਇਹ ਵੀ ਦੌਰ ਚਲੇ ਗਿਆ, ਇਹ ਦੌਰ ਚਲੇ ਗਿਆ, ਤਾਂ ਫਿਰ ਸ਼ਿੰਗਾਰ ਰਸ ਹੋਣੀ ਉਹਨਾਂ ਨੇ ਮੱਲ ਮਾਰ ਲਈ ਇਸ ਦੁਨੀਆ ਵਿੱਚ। ਔਰ ਇਸ ਸ਼ਿੰਗਾਰ ਰਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਰੌਲਾ ਰੱਪੇ ਦੀ ਦੁਨੀਆ ਹੈ, ਉਹ ਵੈਸਟਰਨ ਤੋਂ ਚੱਲਦੀ ਹੈ।
ਜੀ।
ਵੈਸਟਰਨ ਤੋਂ ਚੱਲਦੀ ਹੈ ਜ਼ਿਆਦਾ, ਖਾਸ ਕਰਕੇ ਅਮਰੀਕਾ ਤੋਂ ਜਾਂ ਯੂਰਪੀਅਨ ਕੰਟਰੀਆਂ ਤੋਂ। ਮੈਨੂੰ ਬਹੁਤਾ ਪਿੱਛੇ ਦਾ ਪਤਾ ਨਹੀਂ, ਜਿੰਨਾ ਕੁ ਮੈਂ ਜਾਣਦਾ ਕਿ ਇਹ ਮਾਈਕਲ ਜੈਕਸਨ ਵੇਲੇ ਤੋਂ ਬਹੁਤ ਫੈਲਿਆ ਫੁੱਲਿਆ ਜਿਹੜਾ ਸ਼ਿੰਗਾਰ ਰਸ ਸੀ, ਜਿਹੜਾ ਪੌਪ ਪੌਪ ਪੌਪ, ਮੈਂ ਤਾਂ ਪਾਪ ਸੰਗੀਤ ਇਹਨੂੰ ਕਹਿੰਦਾ, ਇਹੋ ਜਿਹੇ ਜੈਜ਼ ਪਾਪ ਇਹ ਚੱਲੇ ਫਿਰ।
ਬਿਲਕੁਲ ਜੀ। ਪੌਪ ਸੰਗੀਤ। ਜੀ।
ਅਤੇ ਹਾਂ, ਰੈਪ ਹੋ ਗਿਆ, ਫਿਰ ਬ੍ਰਿਟਨੀ ਸਪੀਅਰ ਹੋਰ ਕਿੰਨੇ ਲੋਕ ਨੇ, ਸ਼ਕੀਰਾ ਲਾ ਲਓ, ਕਿੰਨੇ ਲੋਕ ਨੇ।
ਬਿਲਕੁਲ, ਰੈਪ ਹੋ ਗਿਆ ਅੱਜ ਕੱਲ੍ਹ। ਹੂੰ ਹੂੰ
ਫਿਰ ਸਾਡੇ ਦੇਸ਼ ਵਿੱਚ ਇਹਨਾਂ ਲੋਕਾਂ ਦੀ ਭਰਮਾਰ ਆ ਗਈ। ਸਭ ਤੋਂ ਪਹਿਲਾਂ ਇੱਥੇ ਫਿਲਮੀ ਸੰਗੀਤ ਦੇ ਵਿੱਚ ਕਿਸ਼ੋਰ ਕੁਮਾਰ ਆਇਆ, ਉਹਨੇ ਵੈਸਟਰਨ ਵਾੜਿਆ। ਹੌਲੀ ਹੌਲੀ ਸਾਡੇ ਪੰਜਾਬੀ ਸੰਗੀਤ ਜਿਹੜਾ ਬਹੁਤ ਵਧੀਆ ਉੱਚ ਪਾਏ ਦਾ ਸੀ, ਉਹਦੇ ਵਿੱਚ ਸੰਨ ਲਾਈ।
ਬਿਲਕੁਲ
ਉਹਦੇ ਵਿੱਚ ਫਿਰ ਸਾਡੇ ਸਾਹਮਣੇ ਇੱਕ ਐਸੇ ਹਲਕੀਆਂ ਹਲਕੀਆਂ ਚੀਜ਼ਾਂ ਗਾਉਣੀਆਂ ਸ਼ੁਰੂ ਕੀਤੀਆਂ ਪੰਜਾਬੀ ਗਾਇਕਾਂ ਨੇ, ਜਿਹਦਾ ਕੋਈ ਮਤਲਬ ਨਹੀਂ ਸੀ। ਉਹ ਵੀ ਇੰਗਲੈਂਡ ਤੋਂ ਪਹਿਲਾਂ ਸ਼ੁਰੂ ਹੋਇਆ, ਤੂੰ ਤੁਕ ਤੂੰ ਤੁਕ ਤੂਤੀਆਂ, ਜਿਹਦਾ ਕੋਈ ਮਤਲਬ ਨਹੀਂ ਸੀ, ਨਾ ਕੋਈ ਸ਼ਾਇਰੀ ਸੀ, ਨਾ ਉਹ ਗੀਤ ਸੀ, ਨਾ ਕੋਈ ਉਹ ਸਿੱਖਿਆ ਸੀ, ਉਹ ਵਾਹਿਯਾਤ ਗਾਇਕੀ ਸੀ।
ਬਿਲਕੁਲ ਬਿਲਕੁਲ।
ਉਹ ਸ਼ਿੰਗਾਰ ਰਸ ਭਾਰੂ ਹੋ ਗਿਆ ਹਾਂ, ਅਤੇ ਉਹਨੂੰ ਸੁਣਨ ਵਾਲਿਆਂ ਦੀ ਵੀ ਬਹੁਤ ਸ਼ੈਤਾਨ ਲੋਕਾਂ ਦੀ ਜ਼ਿਆਦਾ ਹੋ ਗਈ।
ਬੇਮਤਲਬ ਦੇ ਸ਼ਬਦ। ਹੂੰ
ਫਿਰ ਇਹਨੂੰ ਦੇਖ ਕੇ ਹੋਰ ਫਿਲਮਾਂ ਦੇ ਵਿੱਚ ਵੀ ਸਾਰਾ ਸੰਗੀਤ ਜਿਹੜਾ ਬਹੁਤ ਉੱਚੇ ਪਾਏ ਦਾ ਸੀ, ਉਹ ਵੀ ਥੱਲੇ ਉਹਦਾ ਗ੍ਰਾਫ ਗਿਰ ਗਿਆ। ਔਰ ਸਾਡੇ ਪੰਜਾਬੀ ਦੇ ਵਿੱਚ ਜਿਹੜੇ ਗਾਇਕ ਬੜੇ ਬੜੇ ਮਸ਼ਹੂਰ, ਜਿਹੜੇ ਕਰੋੜਾਂ ਰੁਪਏ ਲੈਂਦੇ ਨੇ, ਉਹ ਵੀ ਜਿਹਨਾਂ ਦਾ ਕੋਈ ਮਤਲਬ ਨਹੀਂ ਗਾਣੇ ਦਾ ਹੁੰਦਾ, ਉਹਨਾਂ ਇਹੋ ਜਿਹੇ ਗਾਣੇ ਵਾੜ 'ਤੇ, ਹਾਲਾਂਕਿ ਉਹ ਅੱਛਾ ਗਾਉਣ ਵਾਲੇ ਲੋਕ ਨੇ, ਪਰ ਪੈਸੇ ਦੀ ਚਕਾਚੌਂਧ ਕਰਕੇ ਉਹਨਾਂ ਦੁਨੀਆ ਦੀ ਨਬਜ਼ ਵੇਖੀ ਕਿ ਇਸ ਤਰ੍ਹਾਂ ਨਹੀਂ ਠੀਕ ਹੁੰਦੇ, ਉਹਨਾਂ ਉਹਨੂੰ ਗਾਉਣਾ ਸ਼ੁਰੂ ਕਰ ਦਿੱਤਾ।
ਹੂੰ ਜੀ।
ਇਸ ਵਕਤ ਵੀ ਸਾਡੇ ਪੰਜਾਬ 'ਚ ਜਿਹੜੀ ਸੰਗੀਤ ਦੀ ਹਾਲਾਤ ਹੈ,
ਜੀ।
ਉਹਦਾ ਮਿਆਰ ਬਹੁਤ ਡਿੱਗ ਗਿਆ ਹੈ। ਚੰਦ ਗਾਇਕਾਂ ਨੇ ਉਹਨੂੰ ਅੱਛੇ ਤਰੀਕੇ ਨਾਲ ਰੱਖਿਆ ਹੋਇਆ, ਲੇਕਿਨ ਜਿਹੜੇ ਚੰਦ ਗਾਇਕਾਂ ਨੇ ਰੱਖਿਆ ਹੋਇਆ, ਉਹਨਾਂ ਨੂੰ ਓਨਾ ਇਵਜ਼ਾਨਾ ਨਹੀਂ ਮਿਲਦਾ ਜਿੰਨਾ ਦੂਸਰਿਆਂ ਨੂੰ ਪਾਪ ਰਾਪ ਵਾਲਿਆਂ ਗਾਉਣ ਵਾਲਿਆਂ ਨੂੰ ਮਿਲਦਾ।
ਹੂੰ ਬਿਲਕੁਲ।
ਸੋ ਸੰਗੀਤ ਦਰਅਸਲ ਜਿਹੜਾ ਪੈਦਾ ਹੋਇਆ, ਉਹ ਮਾਲਕ ਦੀ ਭਗਤੀ ਕਰਨ ਲਈ ਪੈਦਾ ਹੋਇਆ ਸੀ, ਨਾ ਕਿ ਉਹ ਸ਼ੈਤਾਨ ਲੋਕਾਂ ਨੂੰ ਰਾਜ਼ੀ ਕਰਨ ਲਈ ਹੋਇਆ ਸੀ।
ਜੀ ਜੀ, ਬਿਲਕੁਲ ਬਿਲਕੁਲ ਭਾਈ ਸਾਹਿਬ, ਜਿਸ ਤਰ੍ਹਾਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਾਰਾ ਇਹ ਦੱਸਿਆ ਬਹੁਤ ਥੋੜ੍ਹੇ ਸ਼ਬਦਾਂ ਦੇ ਵਿੱਚ। ਸੋ ਜਿਹੜਾ ਪਹਿਲਾ ਰਸ ਸੀ ਭਗਤੀ ਰਸ, ਜਿੱਥੋਂ ਸੰਗੀਤ ਸ਼ੁਰੂ ਹੋਇਆ, ਅਸੀਂ ਤੁਹਾਡੇ ਮੂੰਹੋਂ ਆਪਣੀ ਦਰਸ਼ਕਾਂ ਨੂੰ ਕੁਝ ਸੁਣਾਉਣਾ ਚਾਹਾਂਗੇ ਭਗਤੀ ਰਸ ਦੇ ਵਿੱਚ ਕੋਈ ਨਮੂਨਾ ਜਿਹੜਾ ਸੰਗੀਤ ਦਾ।
ਦਰਅਸਲ ਭਗਤੀ ਰਸ ਪਹਿਲਾਂ ਜਿਵੇਂ ਫਰਜ਼ ਕੀਤਾ ਪੰਡਤ ਹਰੀਦਾਸ ਸੀ, ਜਿਹੜਾ ਤਾਨਸੇਨ ਤੇ ਬੈਜੂ ਬਾਵਰਾ ਦਾ ਉਹਨਾਂ ਦਾ ਉਸਤਾਦ ਸੀ।
ਜੀ ਜੀ।
ਪਹਿਲੇ ਜਿਹੜੇ ਉਸਤਾਦ ਲੋਕ ਹੁੰਦੇ ਸੀ, ਉਹ ਸਾਡੇ ਹਿੰਦੁਸਤਾਨ ਵਿੱਚ ਹਿਮਾਲਿਆ ਦੀਆਂ ਗੁਫਾਵਾਂ ਵਿੱਚ ਬੈਠ ਕੇ ਰਿਆਜ਼ ਕਰਦੇ ਸੀ।
ਜੀ ਜੀ।
ਦਤਾਰੇ ਨਾਲ, ਤਾਨਪੁਰੇ ਨਾਲ, ਜਿਹਨੂੰ ਹੁਣ ਤਾਨਪੁਰਾ ਕਹਿੰਦੇ ਆ।
ਹੂੰ।
ਉਹ ਕਿਸੇ ਲਈ ਨਹੀਂ ਸੀ ਗਾਉਂਦੇ, ਉਹ ਪਰਮਾਤਮਾ ਨੂੰ ਖੁਸ਼ ਕਰਨ ਲਈ ਭਗਤੀ ਕਰਦੇ ਸੀ। ਜਿਹੜੀਆਂ ਕੁਦਰਤੀ ਤੌਰ 'ਤੇ ਗੁਫਾਵਾਂ ਜਾਂ ਕੁੰਦਰਾਂ ਬਣੀਆਂ ਹੁੰਦੀਆਂ, ਜਿੱਥੇ ਕੋਈ ਮੀਂਹ ਪਵੇ ਜਾਂ ਤਾਂ ਵੀ ਕੋਈ ਡਰ ਨਹੀਂ ਹੁੰਦਾ, ਜਾਂ ਕੋਈ ਹਨੇਰੀ ਝੱਖੜ ਆ ਜਾਏ ਜਾਂ ਭੂਕੰਪ ਆਉਣ, ਭੁਚਾਲ ਆਉਣ ਜਾਂ ਕੋਈ ਜਾਨਵਰ ਹੋਵੇ, ਉਹ ਐਸੀ ਜਗ੍ਹਾ ਬੈਠ ਜਾਂਦੇ ਸੀ ਜਿੱਥੇ ਉਹ ਸੇਫ ਹੁੰਦੇ ਸੀ।
ਹਾਂਜੀ। ਬਿਲਕੁਲ।
ਉੱਥੇ ਉਹ ਕੰਦ ਮੂਲ ਖਾਂਦੇ ਸੀ। ਉੱਥੇ ਉਹ ਸਵੇਰ ਨੂੰ ਜਦੋਂ ਉੱਠਦੇ ਸੀ ਤੜਕੇ ਦਿਨ ਦੇ ਪਹਿਲੇ ਪਹਿਰ, ਤੇ ਉਹ ਭਗਤੀ ਰਸ ਦਾ ਆਗਾਜ਼ ਸ਼ੁਰੂ ਕਰਦੇ ਸੀ। ਆਮ ਤੌਰ 'ਤੇ ਭਗਤੀ ਰਸ ਦਾ ਆਗਾਜ਼ ਜਿਹੜਾ ਸਮਝਿਆ ਜਾਂਦਾ ਹਿੰਦੁਸਤਾਨੀ ਸੰਗੀਤ ਪੱਤੀ ਦਾ, ਉਹ ਭੈਰਵ ਰਾਗ ਤੋਂ ਸ਼ੁਰੂ ਹੁੰਦਾ ਸੀਗਾ।
ਜੀ।
ਸੋ ਮੈਂ ਨਹੀਂ ਇਹ ਕਹਿ ਸਕਦਾ ਕਿ ਅਸੀਂ ਉਹਨਾਂ ਵਰਗਾ ਗਾ ਲਵਾਂਗੇ ਤਾਂ ਉਹ ਤਾਂ ਪਤਾ ਨਹੀਂ ਕਿਹੋ ਜਿਹੀਆਂ ਰੂਹਾਂ ਸਨ, ਕਿਉਂਕਿ ਪੰਡਤ ਹਰੀਦਾਸ ਭਾਈ ਮਰਦਾਨਾ ਜੀ ਦਾ ਸ਼ਿਸ਼ ਸੀ ਤੇ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ।
ਜੀ। ਜੀ। ਬਿਲਕੁਲ।
ਉਹ ਭਗਤੀ ਸੰਗੀਤ ਵਿੱਚ ਲਬਰੇਜ਼ ਸਨ, ਉਹਦੇ ਰੋਮ ਰੋਮ ਦੇ ਵਿੱਚ ਰੂਹਾਨੀ ਰਸ ਸੀ, ਉਹਦੀ ਜ਼ੁਬਾਨ ਉੱਤੇ ਰੱਬ ਵਸਿਆ ਹੋਇਆ ਸੀ।
ਜੀ।
ਤੇ ਉਹਨਾਂ ਦਾ ਇੱਕ ਕਹਿ ਲਓ ਕਿ ਵੰਨਗੀ ਵਜੋਂ ਜਿੰਨਾ ਕੁ ਮੈਨੂੰ ਪਤਾ ਹੈ, ਉਹ ਮੈਂ ਦੱਸ ਸਕਦਾ।
ਹਾਂਜੀ।
ਆ ਊਠਤ ਸੁਖੀਆ ਬੈਠਤ ਸੁਖੀਆ, ਊਠਤ ਸੁਖੀਆ ਬੈਠਤ ਸੁਖੀਆ, ਪਉ ਨਹੀਂ ਲਾਗੇ ਜਾਂ ਐਸੇ ਬੁਝੀਆ, ਪਉ ਨਹੀਂ ਲਾਗੇ ਜਾਂ ਐਸੇ ਬੁਝੀਆ, ਊਠਤ ਸੁਖੀਆ ਬੈਠਤ ਸੁਖੀਆ।
ਬਹੁਤ ਵਧੀਆ ਭਾਈ ਸਾਹਿਬ, ਬੜਾ ਸੁਣ ਕੇ ਆਨੰਦ ਆ ਗਿਆ ਔਰ ਸੱਚਮੁੱਚ ਸਾਡੇ ਸਾਰੇ ਦਰਸ਼ਕਾਂ ਨੂੰ ਵੀ ਆਨੰਦ ਆਇਆ ਹੋਵੇਗਾ। ਸੋ ਸੰਗੀਤ ਤੋਂ ਬਾਅਦ ਗੁਰਮਤਿ ਸੰਗੀਤ ਦੀ ਗੱਲ ਆਉਂਦੀ ਹੈ, ਜਿਸ ਦੇ ਨਾਲ ਤੁਸੀਂ ਜੁੜੇ ਹੋਏ ਹੋ ਬੜੇ ਚਿਰਾਂ ਤੋਂ ਤੇ ਆਪ ਜੀ ਦਾ ਨਾਮ ਹੈ ਇੱਕ ਪੂਰੀ ਦੁਨੀਆ ਦੇ ਵਿੱਚ। ਸੋ ਸੰਗੀਤ ਤੇ ਗੁਰਮਤਿ ਸੰਗੀਤ ਦੇ ਵਿੱਚ ਕੀ ਕੋਈ ਭੇਦ ਹੈ? ਜੇ ਹੈ ਤਾਂ ਕਿੰਨਾ ਕੁ ਹੈ?
ਦਰਅਸਲ ਗੁਰਮਤਿ ਸੰਗੀਤ ਵਿੱਚ ਤੇ ਹਿੰਦੁਸਤਾਨੀ ਸੰਗੀਤ ਵਿੱਚ ਸ਼ੁਰੂਆਤ ਵਿੱਚ ਤੇ ਕੋਈ ਫਰਕ ਨਹੀਂ ਸੀ, ਲੇਕਿਨ ਜਦੋਂ ਸੰਗੀਤ ਦੇ ਵਿੱਚ ਬੜੀ ਮਿਲਾਵਟ ਆ ਗਈ, ਮਿਲਗੋਭਾ ਹੋ ਗਿਆ, ਸੰਗੀਤ ਦਾ ਸਾਧਨ
ਜੀ।
ਹੋਰ ਪਾਸੇ ਹੋਰਨਾਂ ਚੀਜ਼ਾਂ ਵਿੱਚ ਚਲੇ ਗਿਆ, ਜਿਵੇਂ ਸ਼ਿੰਗਾਰ ਰਸ ਨੂੰ ਚਲੇ ਗਿਆ, ਉਹਦੀ ਵਰਤੋਂ ਕੀਤੀ ਜਾਣ ਲੱਗ ਪਈ।
ਜੀ
ਉਸ ਵਕਤ ਗੁਰੂ ਨਾਨਕ ਦੇਵ ਜੀ ਨੇ ਜਦੋਂ ਵਿਗੜਿਆ ਹੋਇਆ ਸੰਗੀਤ ਸੀ, ਇਹਨੂੰ ਮੋੜਨ ਲਈ ਭਗਤੀ ਸੰਗੀਤ ਵੱਲ ਨੂੰ ਮੁਹਾਰਾਂ ਮੋੜੀਆਂ।
ਜੀ
ਉਹਨਾਂ ਵੇਲਿਆਂ 'ਚ ਗੁਰਮਤਿ ਸੰਗੀਤ ਤਾਂ ਇਹਦਾ ਨਾਂ ਰੱਖਿਆ ਗੁਰੂ ਦੀ ਮੱਤ ਅਨੁਸਾਰ ਜੋ ਗਾਇਨ ਕੀਤਾ ਜਾਵੇ, ਤੇ ਗੁਰੂ ਦੀ ਮੱਤ ਹਮੇਸ਼ਾ ਪ੍ਰਭੂ ਪਰਮਾਤਮਾ ਦੀ ਆਰਾਧਨਾ ਕਰਦੀ, ਉਸ ਦੀ ਕੀਰਤੀ ਕਰਦੀ, ਉਸ ਦਾ ਜਸ ਕਰਦੀ ਹੈ, ਉਸ ਦੀ ਸਿਫਤ ਸਲਾਹ ਕਰਦੀ ਹੈ।
ਜੀ ਬਿਲਕੁਲ।
ਉਹਦੇ ਲਈ ਪਾਤਸ਼ਾਹ ਨੇ ਫਿਰ ਕਿਹਾ, ਕਲ ਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੇ ਲਾਏ ਧਿਆਨਾ।
ਲਾਏ ਧਿਆਨਾ। ਜੀ
ਫਿਰ ਪਾਤਸ਼ਾਹ ਨੇ ਇਹਦੀਆਂ ਮੁਹਾਰਾਂ ਜਿਹੜੀਆਂ ਸੰਗੀਤ ਦੀਆਂ ਦੁਬਾਰਾ ਹਿੰਦੁਸਤਾਨੀ ਸੰਗੀਤ ਨੂੰ ਦੇ ਵਿੱਚੋਂ ਜਿਹੜਾ ਭਗਤੀ ਰਸ ਸੀਗਾ ਉਸ ਨੂੰ ਚੁਣਿਆ, ਫਿਰ ਦੁਬਾਰਾ ਜੋ ਪਹਿਲਾਂ ਵਰਤੋਂ ਕੀਤੀ ਜਾਂਦੀ ਸੀ ਉਸ ਨੂੰ ਦੁਬਾਰਾ ਸੁਰਜੀਤ ਕੀਤਾ, ਤਾਂ ਉਹਨੂੰ ਗੁਰਮਤਿ ਸੰਗੀਤ ਦਾ ਨਾਮ ਦਿੱਤਾ ਕਿ ਜਿਹੜੇ ਗੁਰੂ ਦੇ ਸਿੱਖ ਹੈ, ਜੇ ਉਹ ਸੰਗੀਤ ਦੀ ਵਰਤੋਂ ਕਰਨ ਤੇ ਉਹ ਇਸ ਤਰੀਕੇ ਨਾਲ ਕਰਨ, ਉਹ ਭਗਤੀ ਰਸ ਲਈ ਕਰਨ, ਨਾ ਕਿ ਹੋਰਨਾਂ ਚੀਜ਼ਾਂ ਲਈ, ਨਾ ਕਿ ਮਨੁੱਖ ਨੂੰ ਖੁਸ਼ ਕਰਨ ਲਈ ਜਾਂ ਨਾਚ ਗਾਣਿਆਂ ਵਾਸਤੇ ਜਾਂ ਮਨ ਦੀ ਮੌਜ ਮਸਤੀ ਲਈ ਜਾਂ ਪੱਬਾਂ ਲਈ ਜਾਂ ਅਖਾੜਿਆਂ ਲਈ, ਇਸ ਤਰੀਕੇ ਨਾਲ ਨਾ ਕਰਨ।
ਜੀ ਜੀ ਹੂੰ ਜੀ
ਸੋ ਉਦੋਂ ਗੁਰੂ ਨਾਨਕ ਦੇਵ ਜੀ ਨੇ ਗੁਰਮਤਿ ਸੰਗੀਤ ਲਈ ਬਹੁਤ ਯੋਗਦਾਨ ਪਾਇਆ। ਜਿੰਨੀਆਂ ਉਹਨਾਂ ਦੀਆਂ ਯਾਤਰਾਵਾਂ ਸੀਗੀਆਂ, ਉਦਾਸੀਆਂ ਸੀ, ਉੱਥੇ ਉਹਨਾਂ ਜਾ ਕੇ ਜਾਂਦਿਆਂ ਜਦੋਂ ਇਹ ਲਫ਼ਜ਼ ਕਹਿੰਦੇ ਸਨ, ਜਿੱਥੇ ਵੀ ਜਿਸ ਵੀ ਸੱਥ ਵਿੱਚ ਬੈਠਦੇ ਸੀ, ਚਾਹੇ ਉਹ ਜੰਗਲ ਬੀਆਬਾਨ ਹੋਵੇ, ਨਦੀ ਦਾ ਕਿਨਾਰਾ ਹੋਵੇ ਜਾਂ ਉਹ ਡੈਜ਼ਰਟ ਏਰੀਆ ਹੋਵੇ, ਅਰਬ ਹੋਵੇ, ਪਹਿਲਾਂ ਉਹ ਸਮਾਧੀ ਲਾਉਂਦਿਆਂ ਹੀ ਇਹ ਬੋਲਦੇ ਸੀ, ਮਰਦਾਨਿਆਂ ਰਬਾਬ ਵਜਾਏ ਬਾਣੀ ਆਈ, ਕਾਈ ਸਿਫਤ ਖੁਦਾਈ ਦੀ ਕਰੀਏ।
ਹੂੰ ਬਾਣੀ ਹੈ। ਜੀ
ਉਹ ਤਾਂ ਉਹਨੂੰ ਵੇਖਦੇ, ਉਦੋਂ ਘੜੀਆਂ ਤੇ ਹੁੰਦੀਆਂ ਨਹੀਂ ਸੀ, ਟਾਈਮ ਦੇ ਮੁਤਾਬਕ ਸ਼ਬਦ ਨੂੰ ਉਸ ਟਾਈਮ ਦੇ ਰਾਗ ਵਿੱਚ ਪਾਏ ਕੇ ਅਲਾਪ ਕਰਦੇ ਤੇ ਭਗਤੀ ਰਸ ਅਧੀਨ ਉਹਨੂੰ ਗਾਉਂਦੇ।
ਹੂੰ ਜੀ
ਤੇ ਦੁਨੀਆ ਦੇ ਲੋਕ ਜਦੋਂ ਇਕੱਠੇ ਹੁੰਦੇ ਤੇ ਉਹ ਇਹ ਨਹੀਂ ਸੀ ਉਹਨਾਂ ਦੀ ਮਨਸ਼ਾ ਕਿ ਦੁਨੀਆ ਦੇ ਲੋਕ ਆਏ ਆ ਤੇ ਉਹ ਹੁਣ ਸਾਨੂੰ ਪੈਸੇ ਰੱਖਣਗੇ ਜਾਂ ਕੁਝ ਖਿਲਤਾਂ ਦੇਣਗੇ। ਉਹ ਪਰਮਾਤਮਾ ਦੀ ਮੌਜ 'ਚ ਲੱਗੇ ਹੁੰਦੇ ਸੀ। ਲੋਕ ਤੱਕਦੇ ਰਹਿ ਜਾਂਦੇ ਸੀ ਕਿ ਕਦੋਂ ਇਹ ਫਕੀਰ ਅੱਖਾਂ ਖੋਲ੍ਹੇ ਵੇਖੇ, ਪਰ ਆਪਣੀ ਮਸਤੀ ਵਿੱਚ ਹੁੰਦੇ ਸੀ। ਉਹ ਭਗਤੀ ਰਸ ਸੀ, ਉਹ ਮਾਲਕ ਦੀ ਯਾਦ ਨਾਲ ਜੁੜੇ ਗਾ ਰਹੇ ਹੁੰਦੇ ਸੀ ਤੇ ਲੋਕ ਮਸਤ ਹੋ ਜਾਂਦੇ ਸੀ।
ਜੀ ਜੀ
ਫਿਰ ਲੋਕ ਸਵਾਲ ਪੁੱਛਣ ਲੱਗ ਪੈਂਦੇ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕੀ ਹੈ ਤੁਹਾਡਾ ਗੁਰੂ ਕੌਣ ਹੈ, ਕੀ ਨਾਂ ਹੈ। ਫਿਰ ਉਹ ਆਪਣੀਆਂ ਰੂਹਾਨੀ ਗੱਲਾਂ ਸ਼ੁਰੂ ਕਰ ਦਿੰਦੇ, ਇਨਸਾਨੀ ਗੱਲਾਂ ਸ਼ੁਰੂ ਕਰ ਦਿੰਦੇ। ਤਾਂ ਫਿਰ ਉਹ ਭਗਤੀ ਰਸ ਜਿਹੜਾ ਸੰਗੀਤ ਸੀਗਾ ਉਹ ਦੁਨੀਆ ਦੇ ਵਿੱਚ ਝੋਲੀ ਵਿੱਚ ਪਾਉਂਦੇ ਤੇ ਇੰਜ ਕਰਕੇ ਭਗਤੀ ਰਸ ਦੀ ਜਿਹੜੀ ਸਿੱਖ ਕੌਮ ਦੇ ਵਿੱਚ ਇਹ ਪ੍ਰਚਲਿਤਤਾ ਹੋਈ ਹੈ ਫਿਰ ਦੁਬਾਰਾ।
ਜੀ ਜੀ ਬਿਲਕੁਲ। ਔਰ ਅੱਗੇ ਇਹ ਵੀ ਜਾਣਨਾ ਚਾਹਾਂਗੇ, ਜਿਸ ਤਰ੍ਹਾਂ ਭਗਤੀ ਰਸ ਦੇ ਵਿੱਚ ਸਾਰਾ ਗੁਰਮਤਿ ਸੰਗੀਤ, ਤਾਂ ਅੱਗੇ ਇਸ ਦੀਆਂ ਵੀ ਕੋਈ ਸ਼ੈਲੀਆਂ ਹੁੰਦੀਆਂ ਨੇ, ਸ਼ੈਲੀਆਂ ਦੇ ਵਿੱਚ ਗਾਇਨ ਕੀਤਾ ਜਾਂਦਾ ਹੈ?
ਨਹੀਂ, ਭਗਤੀ ਰਸ ਦੀ ਤੇ ਇੱਕੋ ਹੀ ਸ਼ੈਲੀ ਹੈ, ਸਾਡੀ ਗੁਰਮਤਿ ਸੰਗੀਤ ਦੀ ਇੱਕੋ ਹੀ ਸ਼ੈਲੀ ਹੈ, ਦੋ ਨਹੀਂ ਗੀਆਂ ਇਹਦੀਆਂ।
ਜੀ।
ਜਿਸ ਤਰੀਕੇ ਨਾਲ ਗੁਰੂ ਸਾਹਿਬਾਂ ਨੇ ਗਾਇਆ ਸੀ, ਉਹਨੂੰ ਰਬਾਬੀਆਂ ਨੇ ਖੂਬ ਉਸ ਪਰੰਪਰਾ ਨੂੰ ਨਿਭਾਇਆ।
ਜੀ।
ਅੱਜ ਤੋਂ 100 ਸਾਲ ਪਿੱਛੇ ਚਲੇ ਜਾਈਏ ਤੇ ਉਹ ਹੂ ਬਹੂ ਭਗਤੀ ਰਸ ਅਧੀਨ ਹੀ ਗਾਇਆ। ਫਿਰ ਜਦੋਂ ਇੱਥੇ ਸ਼ਿੰਗਾਰ ਰਸ ਦਾ ਬੋਲਬਾਲਾ ਆਇਆ, ਫਿਲਮਾਂ ਬਣਨੀਆਂ ਸ਼ੁਰੂ ਹੋਈਆਂ ਤੇ ਸਾਡੇ ਕੁਝ ਕੀਰਤਨੀਆਂ ਨੇ ਫਿਰ ਉਹਨਾਂ ਦੀ ਨਕਲ ਕਰਨੀ ਸ਼ੁਰੂ ਕਰ ਦਿੱਤੀ।
ਜੀ ਜੀ।
ਉਹਨਾਂ ਦਾ ਵੀ ਕੁਝ ਮਿਆਰ ਸੀ, ਲੇਕਿਨ ਅੱਜ ਕੱਲ੍ਹ ਤਾਂ ਬਿਲਕੁਲ ਹੀ ਹੁਣ ਇਹੋ ਜਿਹਾ ਹੋ ਗਿਆ ਕਿ ਪੰਜਾਬੀ ਗੀਤਾਂ 'ਤੇ ਵੀ ਲਾਉਣੀ ਸ਼ੁਰੂ ਕਰ ਦਿੱਤੇ ਹੈ। ਗੁਰਮਤਿ ਸੰਗੀਤ ਉਹਨਾਂ ਨੂੰ ਇੱਕ ਬੰਨੇ ਭਗਤੀ ਰਸ ਨੂੰ ਰੱਖ ਕੇ ਤੇ ਉਹ ਕਈ ਵਾਰੀ ਇੰਝ ਲੱਗਦਾ ਹੈ ਕਿ ਇਹ ਜਿਹੜਾ ਅਖਾੜੇ ਲਾਉਣ ਵਾਲੇ ਗਾ ਰਹੇ ਨੇ, ਇਹ ਤਾਂ ਉਹੀ ਤਰਜ਼ ਹੈ।
ਜੀ ਜੀ।
ਉਹ ਦਰਅਸਲ 'ਚ ਉਹਨਾਂ ਨੇ ਉਹਨਾਂ ਕਸੂਰ ਇਹਨਾਂ ਦਾ ਆਪਣੇ ਕਿ ਮਿਹਨਤ ਕਰਦੇ ਨਹੀਂ, ਇਹਨਾਂ ਰਾਗ ਸਿੱਖੇ ਨਹੀਂ ਹੁੰਦੇ, ਇਹਨਾਂ ਰਿਆਜ਼ ਕੀਤਾ ਨਹੀਂ ਹੁੰਦਾ, ਅਤੇ ਅੱਗੋਂ ਜਿਹੜੇ ਰੱਖਣ ਵਾਲੇ ਲੋਕ ਹੈ ਉਹ ਵੀ ਲੋਕ ਗੁਣੀ ਨਹੀਂ ਹੁੰਦੇ ਇੰਨੇ।
ਹੂੰ ਹੂੰ।
ਆਮ ਤੌਰ 'ਤੇ ਜੇ ਗੁਣੀ ਬੈਠੇ ਵੀ ਹੋਣ, ਉਹਨਾਂ 'ਤੇ ਦਬਾਅ ਹੀ ਇੰਨਾ ਹੁੰਦਾ ਸਿਆਸੀ ਲੋਕਾਂ ਦਾ ਕਿ ਸਾਡਾ ਬੰਦਾ ਰੱਖੋ, ਸਾਡਾ ਰੱਖੋ ਬੰਦਾ।
ਹੂੰ ਹੂੰ ਹੂੰ।
ਅਤੇ ਜੇ ਉਹ ਕੋਸ਼ਿਸ਼ ਕਰਦੇ ਆ, ਜਿਹੜੀ ਜਿਹੜੀ ਜਿਊਰੀ ਹੁੰਦੀ ਹੈ ਕਿ ਅੱਛੇ ਲੋਕ ਰੱਖੇ ਜਾਣ, ਤਾਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਕਿ ਨਹੀਂ, ਇਹ ਸਾਡਾ ਫਲਾਣੇ ਦਾ ਆਦਮੀ ਜਿਹੜਾ ਬੜਾ ਜ਼ਰੂਰੀ ਰੱਖਿਆ ਜਾਵੇ।
ਜੀ।
ਉਹ 'ਚ ਇਹ ਨਹੀਂ ਕਿਹਾ ਜਾਂਦਾ ਕਿ ਇਹਦੇ ਮਿਆਰ ਨੂੰ ਵੇਖਿਆ ਜਾਵੇ, ਕਦਰਾਂ ਕੀਮਤਾਂ ਕੋਈ ਨਹੀਂ, ਉਹ 'ਚ ਇਹ ਵੇਖਿਆ ਜਾਂਦਾ ਕਿ ਮੇਰਾ ਬੰਦਾ, ਉਹਨੂੰ ਆਵੇ ਨਾ ਕੁਝ ਆਵੇ।
ਜੀ ਜੀ।
ਇਸ ਤਰ੍ਹਾਂ ਕਰਕੇ ਘੁਸਪੈਠ ਹੋ ਗਈ ਗੁਰਮਤਿ ਸੰਗੀਤ 'ਚ ਐਸੇ ਲੋਕਾਂ ਦੀ ਜਿਹੜੇ ਸ਼ਿੰਗਾਰ ਰਸ ਗਾਉਣ ਦੇ ਵੀ ਕਾਬਲ ਨਹੀਂ ਸੀ, ਉਹਦੇ ਵਿੱਚ ਆ ਗਏ। ਅਤੇ ਇਸ ਕਰਕੇ ਬਹੁਤ ਹੱਦ ਤੱਕ ਗੁਰਮਤਿ ਸੰਗੀਤ ਨੂੰ ਸਾਡੇ ਖੋਰਾ ਲੱਗ ਚੁੱਕਾ ਹੈ ਹੁਣ।
ਜੀ ਜੀ, ਬਿਲਕੁਲ। ਸੋ ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਤਰਜ਼ਾਂ ਨੇ ਜਿਹੜੀਆਂ ਉਹ ਚੋਰੀ ਕਰਕੇ ਗਾਈਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ।
ਸੋ ਜਿਸ ਤਰ੍ਹਾਂ ਆਮ ਤੌਰ ਤੇ ਦੇਖਦੇ ਹਾਂ ਭਾਈ ਸਾਹਿਬ, ਗੁਰਮਤਿ ਸੰਗੀਤ ਜਾਂ ਕੋਈ ਵੀ ਕੀਰਤਨੀਆ ਤਾਂ ਜ਼ਿਆਦਾਤਰ ਹਾਰਮੋਨੀਅਮ ਤੇ ਤਬਲੇ ਨੂੰ ਜਿਹੜੀ ਉਹਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਹੋਰ ਜਿਹੜੇ ਕਿੰਨੇ ਹੀ ਸਾਜ਼ ਨੇ ਉਹਨਾਂ ਦੀ ਵਰਤੋਂ ਕਿਉਂ ਨਹੀਂ ਕੀਤੀ ਜਾਂਦੀ ਜ਼ਿਆਦਾਤਰ?
ਦਰਅਸਲ ਸ਼ੁਰੂ 'ਚ ਤੇ ਗੁਰੂ ਨਾਨਕ ਦੇਵ ਜੀ ਵਾਲੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸੀ, ਰਬਾਬ ਦੀ ਸੰਗਤ ਹੁੰਦੀ ਸੀ।
ਜੀ।
ਫਿਰ ਬਾਅਦ 'ਚ ਸਾਡੇ ਵਿੱਚ ਗੁਰੂ ਅਰਜਨ ਦੇਵ ਜੀ ਵੇਲੇ ਤਾਊਸ ਵੀ ਆਇਆ, ਉਹ ਅਸਰਾਜ ਆਇਆ, ਦਿਲਰੁਬਾ ਆਇਆ, ਤਾਨਪੁਰਾ ਸੀ, ਚੱਲਦੇ ਰਹੇ।
ਮ੍ਰਿਦੰਗ। ਜੀ।
ਖਾਸ ਕਰਕੇ ਪਾਰਟੀਸ਼ਨ ਤੋਂ ਪਹਿਲਾਂ ਤਾਂ ਤੰਤੀ ਸਾਜ਼ ਚੱਲਦੇ ਹੁੰਦੇ ਸੀ।
ਜੀ।
ਫਿਰ ਇੱਕ ਜਰਮਨ ਵੱਲੋਂ ਇੱਕ 100 ਕੁ ਸਾਲ ਪਹਿਲਾਂ ਹਾਰਮੋਨੀਅਮ ਕੱਢਿਆ ਗਿਆ, ਇਹਨੇ ਲੋਕਾਂ ਨੂੰ ਤੰਤੀ ਸਾਜ਼ਾਂ ਨਾਲੋਂ ਤੋੜਿਆ। ਇਹ ਸੌਖਾ ਸਾਜ਼ ਸੀ, ਉਹ ਇਹ ਕੀਰਤਨਕਾਰਾਂ ਨੇ ਵੀ ਲੈ ਲਿਆ।
ਜੀ।
ਹਾਲਾਂਕਿ ਪਹਿਲਾਂ ਪਹਿਲਾਂ ਤੁਸੀਂ ਰੇਡੀਓ 'ਤੇ ਐਡੀਸ਼ਨ ਦੇਣਾ ਹੋਵੇ ਤਾਂ ਹਾਰਮੋਨੀਅਮ ਨਾਲ ਨਹੀਂ ਸੀ ਦੇ ਸਕਦੇ, ਤੰਤੀ ਤਾਨਪੁਰੇ ਨਾਲ ਦੇਣਾ ਪੈਂਦਾ ਸੀ।
ਹੂੰ। ਜੀ ਜੀ।
ਹਾਰਮੋਨੀਅਮ ਨੂੰ ਰੇਡੀਓ ਸਟੇਸ਼ਨਾਂ 'ਤੇ ਵੜਨ ਵੀ ਨਹੀਂ ਸੀ ਦਿੰਦੇ। ਲੇਕਿਨ ਹੁਣ ਉਹਨੇ ਆਪਣੀ ਇੱਕ ਖਾਸ ਮੁਕਾਮ ਲੈ ਲਿਆ।
ਹੂੰ।
ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਦਰਅਸਲ ਸਾਡਾ ਜਿਹੜਾ ਗੁਰਮਤਿ ਸੰਗੀਤ ਦੇ ਸਾਜ਼ ਉਹ ਤਾਂ ਹੈਗੇ ਆ ਤੰਤੀ ਸਾਜ਼ ਹੀ।
ਜੀ।
ਇਹ ਇੱਕ ਯੂਰਪੀਅਨ ਸਾਜ਼ ਸੀ, ਕੋਡਿਨ ਦੇ ਰੂਪ ਦੇ ਵਿੱਚ ਵੀ ਆਇਆ ਸੀਗਾ ਔਰ ਇਹ ਹਾਰਮੋਨੀਅਮ ਦੇ, ਪਰ ਉਹਨੇ ਹੁਣ ਇੰਨੀ ਜਗ੍ਹਾ ਬਣਾ ਲਈ ਹੈ ਸਾਡੇ ਕੀਰਤਨਕਾਰਾਂ ਵਿੱਚ ਵੀ ਕਿ ਉਹ ਦਰਬਾਰ ਸਾਹਿਬ ਤੋਂ ਇਲਾਵਾ ਪੰਜਾਂ ਤਖਤਾਂ 'ਤੇ ਸਾਰੇ ਹਰ ਜਗ੍ਹਾ 'ਤੇ ਉਦੋਂ ਵਰਤੋਂ ਕੀਤੀ ਜਾਣ ਲੱਗੀ, ਹੁਣ ਕਿਸੇ ਨੂੰ ਇਤਰਾਜ਼ ਨਹੀਂ।
ਜੀ।
ਵੈਸੇ ਬੇਸਿਕਲੀ ਉਹ ਇਹ ਸਾਡਾ ਸਾਜ਼ ਨੇ, ਸਾਡੇ ਸਾਜ਼ ਜਿਹੜੇ ਤੰਤੀ ਸਾਜ਼ ਹੀ ਹੈ। ਇਸੇ ਕਰਕੇ ਆ ਥੋੜ੍ਹੇ ਚਿਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਮੱਕੜ ਉਹਨਾਂ ਨੇ ਕਾਫੀ ਤੰਤੀ ਸਾਜ਼ਾਂ ਨੂੰ ਹੁਲਾਰਾ ਦਿੱਤਾ ਔਰ ਕਾਫੀ ਨੌਜਵਾਨ ਦਰਬਾਰ ਸਾਹਿਬ ਤੰਤੀ ਸਾਜ਼ਾਂ ਵਾਲੇ ਲਾਏ ਦੇ ਵਿੱਚ, ਜਿਹਦੇ ਵਿੱਚ ਤਾਊਸ, ਰਬਾਬ, ਦਿਲਰੁਬਾ, ਅਸਰਾਜ, ਤਾਨਪੁਰੇ ਵਾਲੇ ਬਿਠਾਏ ਜਾਂਦੇ ਆ, ਸੁਰਮੰਡਲ ਵਾਲੇ ਉਹ, ਤਾਂ ਕਿ ਸਾਡਾ ਜਿਹੜਾ ਵਿਰਸਾ ਬਿਲਕੁਲ ਹੀ ਜਦੋਂ ਅਸੀਂ ਟੁੱਟਦੇ ਜਾਂਦੇ ਹਾਂ, ਕਿਤੇ ਨਾ ਕਿਤੇ ਸਾਨੂੰ ਯਾਦ ਰਹੇ ਕਿ ਸਾਡਾ ਬੜਾ ਅਮੀਰ ਵਿਰਸਾ ਸੀ ਸੰਗੀਤ ਦੇ ਵਿੱਚ।
ਜੀ। ਸਾਰੰਗੀ। ਜੀ ਜੀ। ਹੂੰ ਹੂੰ। ਜੀ ਜੀ।
ਸੋ ਮੇਰੇ ਮੁਤਾਬਕ ਤਬਲਾ ਵੀ ਜਿਹੜਾ ਹੁਣ ਉਹ ਪਹਿਲੀ ਵਾਲੀ ਗੱਲ ਨਹੀਂ, ਹੁਣ ਤਬਲਾ ਆਧੁਨਿਕ ਆ ਗਿਆ। ਪਹਿਲਾਂ ਪਹਿਲਾਂ ਤਾਂ ਮਰਦੰਗ ਹੁੰਦਾ ਸੀਗਾ ਇਸ ਤੋਂ ਪਹਿਲਾਂ।
ਜੀ ਜੀ ਜੀ।
ਉਸ ਤੋਂ ਬਾਅਦ ਫਿਰ ਜੇ ਆਏ ਆ ਤਾਂ ਉਹ ਜੋੜੀ ਉਹਨੂੰ ਕਹਿੰਦੇ ਸੀ, ਅੱਜ ਕੱਲ੍ਹ ਤਬਲਾ ਕਹਿੰਦੇ ਆ। ਉਹ ਆਟਾ ਲਾਇਆ ਜਾਂਦਾ ਸੀ ਬਾਂਹ 'ਤੇ, ਹੈਂ।
ਜੀ ਜੀ।
ਜਿਹੜੇ ਪੁੜੇ ਸੀ ਉਹ ਵੀ ਵੱਡੇ ਹੁੰਦੇ ਸੀ, ਉਹਦੀ ਆਵਾਜ਼ ਥੱਲੇ ਹੁੰਦੀ ਸੀਗੀ ਪੰਜਵੇਂ ਕਾਲੇ 'ਤੇ।
ਹੂੰ ਹੂੰ।
ਅਤੇ ਹੁਣ ਜਿਵੇਂ ਜਿਵੇਂ ਆਧੁਨਿਕ ਸਿਸਟਮ ਹੋ ਗਿਆ, ਤਬਲੇ ਨੇ ਜਗ੍ਹਾ ਮੱਲ ਲਈ ਹੈ, ਉਹ ਸਾਜ਼ ਵੀ ਨਹੀਂ ਰਹੇ।
ਹੂੰ।
ਅਤੇ ਮੇਰੇ ਖਿਆਲ ਮੁਤਾਬਕ ਹੈ ਕਿ ਇਹ ਆਲਾ ਦੁਆਲੇ ਦਾ ਸਾਡੇ ਗੁਰਮਤਿ ਸੰਗੀਤ 'ਤੇ ਅਸਰ ਹੋਇਆ ਹੈ।
ਜੀ ਬਿਲਕੁਲ ਭਾਈ ਸਾਹਿਬ। ਸੋ ਭਾਈ ਸਾਹਿਬ, ਜਾਂਦੇ ਜਾਂਦੇ ਅਸੀਂ ਤੁਹਾਡੇ ਤੋਂ ਸੁਣਨਾ ਚਾਹਾਂਗੇ ਕਿ ਕੋਈ ਸੁਨੇਹਾ ਤੁਸੀਂ ਸਾਰੀ ਦੁਨੀਆ ਨੂੰ ਦੇਣਾ ਚਾਹੁੰਦੇ ਹੋ ਸੰਗੀਤ ਦੇ ਬਾਰੇ ਜਾਂ ਗੁਰਮਤਿ ਸੰਗੀਤ ਦੇ ਬਾਰੇ, ਸਿੱਖ ਕੌਮ ਨੂੰ ਜਾਂ ਪੂਰੀ ਦੁਨੀਆ ਨੂੰ, ਥੋੜ੍ਹੇ ਸ਼ਬਦਾਂ 'ਚ।
ਸੁਨੇਹਾ ਤਾਂ ਜਿਹੜਾ ਗੁਰੂ ਦੇ ਗਏ ਸੀਗੇ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਕੀਰਤਨ ਦਾ, ਸੰਗੀਤ ਦਾ, ਅਤੇ ਮੇਰੇ ਦੇਣ ਨਾਲ ਕੋਈ ਵੱਡੀ ਗੱਲ ਨਹੀਂ।
ਹੂੰ।
ਅਜੇ ਤੱਕ ਤਾਂ ਅਸੀਂ ਉਹਨਾਂ ਦੇ ਸੁਨੇਹੇ ਨੂੰ ਨਹੀਂ ਪੂਰਾ ਮੰਨਿਆ। ਜੇ ਸੁਨੇਹੇ ਦੀ ਗੱਲ ਹੈ ਤਾਂ ਗੁਰੂ ਤਾਂ ਸੁਨੇਹਾ ਸਾਨੂੰ ਦੇ ਗਏ ਸੀ ਵੀ ਤੁਹਾਡੇ ਕੋਲ ਸਭ ਤੋਂ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ।
ਜੀ।
ਦੁਨੀਆ ਦੇ ਕਿਸੇ ਗ੍ਰੰਥ ਵਿੱਚ ਰਾਗਾਂ 'ਚ ਬਾਣੀ ਨਹੀਂ, ਨਾ ਉਹ ਤਾਲ 'ਚ, ਨਾ ਲੈਅ 'ਚ ਹੈ ਅਤੇ ਨਾ ਰਾਗਾਂ 'ਚ ਹੈ।
ਜੀ।
ਅਤੇ ਉਹ ਜਿਹੜਾ ਐਡਾ ਵੱਡਾ ਸੁਨੇਹਾ ਸਾਨੂੰ ਦਿੱਤਾ ਸੀ, ਉਹਨੂੰ ਤਾਂ ਸਾਂਭਿਆ ਨਹੀਂ। ਇੱਕ ਨਿਰਮਲ ਸਿੰਘ ਦਾ ਸੁਨੇਹਾ ਦੇਗਾ, ਉਹਨੂੰ ਇਹ ਕੀ ਸਮਝਣਗੇ?
ਹੂੰ।
ਜਿਹੜੀ ਕੌਮ ਗੁਰੂਆਂ ਦੇ ਸੁਨੇਹੇ ਨੂੰ ਨਹੀਂ ਸਾਂਭ ਸਕੀ, ਉਹਨਾਂ ਨੂੰ ਨਹੀਂ ਮੰਨੀ, ਸੰਸਥਾਵਾਂ ਨਹੀਂ ਮੰਨਦੀਆਂ, ਉਹਨਾਂ ਦੇ ਸਰਬਰਾਹ ਨਹੀਂ ਉਹਨੂੰ ਚੰਗੀ ਤਰ੍ਹਾਂ ਲਾਗੂ ਕਰ ਸਕਦੇ, ਚਾਹੇ ਉਹ ਸਾਡੀ ਵੱਡੀ ਕਮੇਟੀ ਹੋਵੇ, ਚਾਹੇ ਉਹ ਡੇਰੇ ਹੋਣ, ਚਾਹੇ ਸੰਸਥਾਵਾਂ ਹੋਣ, ਅਤੇ ਜੇ ਉਹ ਨਹੀਂ ਧਿਆਨ ਦਿੰਦੀਆਂ, ਉਹਨਾਂ ਨੂੰ ਖੁਦ ਵੀ ਪਤਾ ਹੈ ਕਿ ਗੁਰੂ ਸਾਹਿਬ ਜੀ ਦਾ ਸਾਨੂੰ ਤਾਂ ਰੋਜ਼ਾਨਾ ਹੀ ਸੰਦੇਸ਼ ਹੈ, ਰਾਗਾਂ 'ਚ ਬਾਣੀ ਹੈ, ਰੋਜ਼ਾਨਾ ਹੀ ਅਸੀਂ ਹੁਕਮਨਾਮਾ ਲੈਂਦੇ।
ਜੀ ਜੀ। ਬਿਲਕੁਲ।
ਪਹਿਲੇ ਆਉਂਦਾ ਭੈਰੋ ਮਹੱਲਾ ਪੰਜਵਾਂ ਜੀ, ਸਾਰੰਗ ਮਹੱਲਾ ਪੰਜਵਾਂ, ਬਿਲਾਵਲ ਮਹੱਲਾ ਪੰਜਵਾਂ, ਮਲਹਾਰ ਮਹੱਲਾ ਪਹਿਲਾ। ਉਹਦਾ ਮਤਲਬ ਹੈ ਕਿ ਅਸੀਂ ਇਸ ਨੂੰ ਰਾਗ 'ਚ ਗਾਉਣਾ, ਸੁਨੇਹਾ ਤਾਂ ਦਿੱਤਾ ਹੋਇਆ।
ਜੀ।
ਅਤੇ ਨਿਰਮਲ ਸਿੰਘ ਕੀ ਸੁਨੇਹਾ ਦੇਵੇਗਾ? ਮੈਂ ਤਾਂ ਸਾਰੀ ਉਮਰ ਇਸੇ ਗੱਲ 'ਤੇ ਹੀ ਜੂਝਦਾ ਰਿਹਾ ਕਿ ਸਾਨੂੰ ਜਿਹੜਾ ਗੁਰੂ ਸਾਹਿਬ ਜੀ ਨੇ ਗੁਰਮਤਿ ਸੰਗੀਤ ਦੀ ਦਾਤ ਸਾਡੀ ਝੋਲੀ ਵਿੱਚ ਪਾਈ ਹੈ, ਸਿੱਖ ਕੌਮ ਨੂੰ ਉਹਨੂੰ ਗਵਾਉਣਾ ਨਹੀਂ ਚਾਹੀਦਾ। ਜਿਹੜੇ ਹਾਲਾਤ ਚੱਲ ਰਹੇ ਆ, ਜੇ ਇਸ ਤਰ੍ਹਾਂ ਧਿਆਨ ਨਾ ਦਿੱਤਾ ਵੱਡੀਆਂ ਵੱਡੀਆਂ ਕਮੇਟੀਆਂ ਨੇ, ਅਤੇ ਜਿਹਨਾਂ ਦਾ ਪਹਿਲਾ ਫਰਜ਼ ਬਣਦਾ, ਜਿਹਨਾਂ ਕੋਲ ਬਜਟ ਆ, ਜੋ ਕਰ ਸਕਦੇ ਆ, ਜਿਹਨਾਂ ਦੇ ਹੁਕਮ ਚੱਲਦੇ ਨੇ, ਜੇ ਉਹਨਾਂ ਨੇ ਨਾ ਕੀਤਾ ਤਾਂ ਮੇਰਾ ਖਿਆਲ ਸਾਨੂੰ ਹੋਰ ਖੋਰਾ ਲੱਗ ਸਕਦਾ ਗੁਰਮਤਿ ਸੰਗੀਤ ਨੂੰ।
ਜੀ। ਜੀ।
ਔਰ ਅਸੀਂ ਅਵੇਸਲੇ ਹੋਏ ਪਏ ਹਾਂ। ਸੰਗਤ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਹੈ। ਸਾਡੇ ਕੋਲ ਬੜਾ ਅਮੀਰ ਵਿਰਸਾ, ਸਾਡੇ ਕੋਲ ਬੜਾ ਵੱਡਾ ਖਜ਼ਾਨਾ ਹੈ।
ਜੀ।
ਉਸ ਖਜ਼ਾਨੇ ਨੂੰ ਲੁੱਟਣ ਨਾ ਦਿਓ, ਉਸ ਖਜ਼ਾਨੇ ਨੂੰ ਬਾਹਰ ਕੱਢੋ ਔਰ ਜਿਹੜੇ ਤੁਹਾਡੇ ਕੀਰਤਨੀਏ ਹੈ ਉਹਨਾਂ ਨੂੰ ਉਤਸ਼ਾਹਿਤ ਕਰੋ ਕਿ ਉਹ ਮਿਹਨਤ ਕਰਨ, ਉਹ ਰਿਆਜ਼ ਕਰਨ ਔਰ ਉਹਨਾਂ ਨੂੰ ਪੂਰਾ ਇਵਜ਼ਾਨਾ ਮਿਲੇ ਉਹਨਾਂ ਦੇ ਰਿਆਜ਼ ਦਾ। ਉਹ ਦਰ ਦਰ ਨਾ ਭਟਕਣ, ਉਹਨਾਂ ਦੀ ਇੰਨੀ ਜ਼ਿਆਦਾ ਤਨਖਾਹ ਕੀਤੀ ਜਾਵੇ ਕਿ ਉਹ ਕੇਵਲ ਅਤੇ ਕੇਵਲ ਰਿਆਜ਼ ਵੱਲ ਅਤੇ ਗੁਰਮਤਿ ਸੰਗੀਤ ਵੱਲ ਧਿਆਨ ਦੇਣ।
ਜੀ।
ਜਦੋਂ ਤੁਸੀਂ ਉਹਨਾਂ ਦਾ ਕੋਈ ਖਿਆਲ ਨਹੀਂ ਰੱਖੋਗੇ, ਤੇ ਉਹ ਤੁਹਾਨੂੰ ਕੀ ਦੇਣਗੇ? ਮੇਰੀ ਤੇ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ ਕੀਰਤਨੀਆਂ ਨੂੰ।
ਜੀ।
ਔਰ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੁਜ਼ਾਰਿਸ਼ ਕਰਾਂਗਾ, ਚੀਫ ਖਾਲਸਾ ਦੀਵਾਨ ਹੈ, ਦਿੱਲੀ ਸਿੱਖ ਗੁਰਦੁਆਰਾ ਕਮੇਟੀ, ਸੰਸਥਾਵਾਂ ਨੂੰ ਵੀ, ਜਿਵੇਂ ਕਿ ਦੁਨੀਆ ਭਰ ਵਿੱਚ ਜਿੰਨੇ ਮਹਿਕਮੇ ਸਭ ਦੀ ਬੁਢਾਪੇ ਦੇ ਵਿੱਚ ਪੈਨਸ਼ਨ ਹੁੰਦੀ ਹੈ, ਤੇ ਜਿਹੜੇ ਗੁਰਮਤਿ ਸੰਗੀਤ ਗਾਉਣ ਵਾਲੇ ਲੋਕ ਆ ਜਾਂ ਕੀਰਤਨ ਕਰਨ ਵਾਲੇ ਲੋਕ, ਇਹਨਾਂ ਦੀ ਕੋਈ ਪੈਨਸ਼ਨ ਨਹੀਂ ਹੁੰਦੀ।
ਜੀ।
ਇਹਨਾਂ ਦਾ ਬੁਢਾਪਾ ਬੜਾ ਬੜਾ ਹੀ ਤਰਸਯੋਗ ਹੁੰਦਾ ਹੈ। ਤੇ ਮੈਂ ਕਹਿੰਦਾ ਜੇ ਇਹਨਾਂ ਵੱਲ ਸੰਸਥਾਵਾਂ ਧਿਆਨ ਦੇਣ ਤੇ ਐਸੀ ਗੱਲ ਨਹੀਂ, ਅੱਜ ਵੀ ਹੈਗੇ ਨੇ ਕੀਰਤਨਕਾਰ ਜਿਹੜੇ ਰਿਆਜ਼ ਕਰ ਸਕਦੇ ਸੀ।
ਜੀ।
ਅੱਜ ਵੀ ਭਾਈ ਮਨਸਾ ਸਿੰਘ ਵਰਗੇ ਹੈਗੇ ਆ, ਐਸੀ ਗੱਲ ਕੋਈ ਨਹੀਂ, ਪਰ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਵਰਗਾ ਕੋਈ ਪਾਰਖੂ ਨਹੀਂ।
ਹੂੰ ਹੂੰ ਜੀ। ਜੀ ਬਿਲਕੁਲ।
ਤੇ ਲੋੜ ਹੈ ਕੀਰਤਨਕਾਰਾਂ ਨੂੰ ਵੀ ਮਿਹਨਤ ਕਰਨ ਤੇ ਉਹਨਾਂ ਨੂੰ, ਕਮੇਟੀਆਂ ਨੂੰ ਉਹਨਾਂ ਦਾ ਇਵਜ਼ਾਨਾ ਦੇਣਾ ਚਾਹੀਦਾ ਤਾਂ ਕਿ ਗੁਰਮਤਿ ਸੰਗੀਤ ਦੇ ਅਸੀਂ ਇਸ ਅਮੀਰ ਵਿਰਸੇ ਨੂੰ ਸਾਂਭ ਸਕੀਏ।
ਜੀ ਜੀ ਬਿਲਕੁਲ, ਅਸੀਂ ਵੀ ਆਸ ਤੇ ਅਰਦਾਸ ਕਰਦੇ ਹਾਂ ਕਿ ਭਾਈ ਸਾਹਿਬ ਨੇ ਜੋ ਸੁਨੇਹਾ ਦਿੱਤਾ ਹੈ ਸੰਗਤ ਨੂੰ, ਨਾਲ ਹੀ ਕੀਰਤਨੀਆਂ ਨੂੰ, ਨਾਲ ਹੀ ਪ੍ਰਬੰਧਕੀ ਕਮੇਟੀਆਂ ਨੂੰ, ਕਿ ਉਹ ਸਾਰੇ ਇਸ ਗੱਲ ਨੂੰ ਮੰਨਣ। ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ ਸਾਡੇ ਕੋਲ ਖਾਸ ਤੌਰ ਤੇ ਇਹ ਜਾਣਕਾਰੀ ਮੁਹੱਈਆ ਕਰਵਾਉਣ ਦੇ ਲਈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਸੋ ਭਾਈ ਸਾਹਿਬ ਨੇ ਸਾਨੂੰ ਜੋ ਵੀ ਗੱਲਾਂ ਦੱਸੀਆਂ ਸੰਗੀਤ ਨੂੰ ਲੈ ਕੇ, ਬਹੁਤ ਹੀ ਵੱਡਮੁੱਲੀ ਜਾਣਕਾਰੀ ਅਸੀਂ ਕਹਿ ਸਕਦੇ ਹਾਂ, ਜਿਹੜੀ ਅੱਜ ਤੱਕ ਸ਼ਾਇਦ ਕਦੇ ਨਹੀਂ ਸਾਂਝੀ ਹੋਈ ਸੀ, ਇਸ ਪ੍ਰੋਗਰਾਮ ਦੇ ਜ਼ਰੀਏ ਸਾਂਝੀ ਹੋਈ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਹੋਰ ਅਹਿਮ ਜਾਣਕਾਰੀ ਜੋ ਅਸੀਂ ਹਰ ਵਾਰ ਤੁਹਾਨੂੰ ਦਿੰਦੇ ਹਾਂ, ਹਰ ਰੋਜ਼ ਦਿੰਦੇ ਹਾਂ, ਆਓ ਪੜ੍ਹੀਏ। ਇਜਾਜ਼ਤ ਚਾਹਾਂਗੇ, ਮੁੜ ਮਿਲਾਂਗੇ ਇਸੇ ਟਾਈਮ ਤੇ ਇਸੇ ਚੈਨਲ ਤੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।